रेजिमेंट में तैनात सैनिक ने दी थी हार्दिक को ग्रेनेड फेंकने की ट्रेनिंग। जलंधर में यूट्यूबर रोजर संधू के घर पर ग्रेनेड फेंकने वाले हरियाणा के यमुनानगर के गांव शादीपुर निवासी हार्दिक, 21, को ग्रेनेड फेंकने की ट्रेनिंग एक सैनिक ने दी थी। जलंधर देहात पुलिस ने उसे गिरफ्तार कर लिया है।
ਇੱਕ ਜਿਹੜਾ ਕਿ ਯੂਟਿਊਬਰ ਰੋਜਰ ਸੰਧੂ ਦੇ ਉੱਪਰ ਜਿਹੜਾ ਹੈਗਾ ਲਾਸਟ ਉਹਦੇ ਘਰ ਦੇ ਉੱਪਰ ਗ੍ਰਨੇਡ ਹਮਲਾ ਹੋਇਆ। ਇੱਕ ਜਿਹੜਾ ਹੈਗਾ ਯੂਟਿਊਬਰ ਰੋਜਰ ਸੰਧੂ ਦੇ ਉੱਪਰ ਜਿਹੜਾ ਹੈਗਾ ਲਾਸਟ ਮੰਥ ਇੱਕ ਅਟੈਕ ਹੋਇਆ ਸੀ। ਉਹਦੇ ਘਰ ਦੇ ਉੱਪਰ ਗ੍ਰਨੇਡ ਹਮਲਾ ਹੋਇਆ, ਜੋ ਰਾਏਪੁਰ ਰਸੂਲਪੁਰ ਦਾ ਰਹਿਣ ਵਾਲਾ ਸੀ। ਤਾਂ ਜਿਹੜਾ ਉਸ ਮੁਕੱਦਮਾ ਜਿਹੜਾ 57 ਨੰਬਰ FIR ਦਰਜ ਹੋਈ ਸੀ, ਉਹਦੀ ਮੁਕੱਦਮਾ ਦੀ ਤਫਤੀਸ਼ ਦੇ ਵਿੱਚ ਜਿਹੜੇ ਹੁਣ ਤੱਕ ਅਸੀਂ 9 ਜਿਹੜੇ ਅਕਿਊਜ਼ਡ ਹੈਗੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ। During the course of investigation ਇਹ ਸਾਡੇ ਕੋਲ ਐਵੀਡੈਂਸ ਆਈ ਸੀ ਕਿ ਫੈਕਟਸ ਇਹ ਆਏ ਕਿ ਜਿਹੜਾ ਸੁਖਚਰਨ ਸਿੰਘ ਨਾਂ ਦਾ ਇੱਕ ਆਰਮੀ ਪਰਸੋਨਲ ਹੈਗਾ, ਜਿਹੜਾ ਇਹਦੀ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਡਿਊਟੀ ਹੈਗੀ ਹੈ, ਇਹ 3rd ਸਿੱਖ ਲਾਈਟ ਇਨਫੈਂਟਰੀ ਦਾ ਜਵਾਨ ਸੀ। ਤਾਂ ਇਸ ਨੇ ਹਾਰਦਿਕ ਕੰਬੋਜ, ਜਿਹੜਾ ਰੋਜਰ ਸੰਧੂ ਵਾਲੇ ਕੇਸ ਦੇ ਵਿੱਚ ਮੇਨ ਜਿਹੜਾ ਯੂਟਿਊਬਰ ਦੇ ਘਰ ਦੇ ਉੱਪਰ ਗ੍ਰਨੇਡ ਅਟੈਕ ਹੁੰਦਾ, ਉਹਦੇ ਵਿੱਚ ਜਿਹੜਾ ਹਾਰਦਿਕ ਕੰਬੋਜ ਸੀ, ਉਸ ਨੂੰ ਇਹਨੇ ਗ੍ਰਨੇਡ ਕਿਸ ਤਰੀਕੇ ਨਾਲ ਆਪਰੇਟ ਹੁੰਦਾ, ਕਿਵੇਂ ਜੋ ਕਿਸ ਤਰੀਕੇ ਨਾਲ ਉਹਨੂੰ ਚਲਾਇਆ ਜਾ ਸਕਦਾ, ਕਿਵੇਂ ਪਿੰਨ ਉਹਦੀ ਕੱਢੀ ਜਾ ਸਕਦੀ ਹੈ, ਤਾਂ ਇੰਸਟਾਗ੍ਰਾਮ ਦੇ ਉੱਪਰ ਇਸ ਨੇ ਜਿਹੜੀ ਹੈ ਉਹਨੂੰ ਵੀਡੀਓ ਕਾਲ ਕਰਕੇ ਇਹਦੀ ਜਾਣਕਾਰੀ ਜਿਹੜੀ ਹੈ ਟ੍ਰੇਨਿੰਗ ਦਿੱਤੀ ਸੀ। ਇਹ ਫੈਕਟ ਸਾਹਮਣੇ ਆਉਣ ਦੇ ਉੱਪਰ ਜਿਹੜਾ ਸੁਖਚਰਨ ਸਿੰਘ ਨੂੰ ਅਸੀਂ ਮੁਕੱਦਮਾ ਦੇ ਵਿੱਚ ਨੋਮੀਨੇਟ ਕੀਤਾ ਸੀ। ਮੁਕੱਦਮਾ ਦੇ ਵਿੱਚ ਨੋਮੀਨੇਟ ਕਰਨ ਤੋਂ ਬਾਅਦ ਇੱਥੇ ਜਿਹੜੇ ਹੈਗੇ ਆ ਅਸੀਂ ਸਾਰੀ ਐਵੀਡੈਂਸ, ਪੁਖਤਾ ਜਿਹੜੀ ਐਵੀਡੈਂਸ ਹੈਗੀ ਸੀ, ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤੀ, ਜਿਸ ਦੇ ਜ਼ਰੀਏ ਜਿਹੜਾ ਹੈਗਾ ਮਾਨਯੋਗ ਕੋਰਟ ਨੇ ਇਹਦੇ ਵਾਰੰਟ ਆਫ ਅਰੈਸਟ ਜਿਹੜੇ ਨੇ ਜਾਰੀ ਕੀਤੇ ਸੀ। ਤਾਂ ਵਾਰੰਟ ਆਫ ਜਿਹੜੇ ਅਰੈਸਟ ਹੈਗੇ ਸੀ, ਉਹਨਾਂ ਨੂੰ ਐਗਜ਼ੀਕਿਊਟ ਕਰਦੇ ਹੋਏ ਅਸੀਂ ਇਹਨੂੰ 14 ਤਰੀਕ ਨੂੰ ਜਿਹੜਾ ਹੈਗਾ ਜੰਮੂ ਕਸ਼ਮੀਰ ਤੋਂ ਜਿਹੜੀ ਇਹਦੀ ਬਟਾਲੀਅਨ ਹੈਗੀ ਸੀ, ਉੱਥੋਂ ਜਾ ਕੇ ਇਹਦਾ ਜਿਹੜਾ ਇਹਦੇ ਸੀਨੀਅਰ ਅਫੀਸਰਸ ਨੂੰ ਇਨਫੋਰਮ ਕਰਕੇ, ਰਿਕੁਐਸਟ ਕਰਕੇ, ਰਿਟਨ ਦੇ ਵਿੱਚ ਜਿਹੜਾ ਇਹਨਾਂ ਨੂੰ ਰਿਕੁਐਸਟ ਸਬਮਿਟ ਕੀਤੀ, ਜਿਨ੍ਹਾਂ ਨੇ ਇਹਦੀ ਜਿਹੜੀ ਹੈਂਡਓਵਰ ਕਰਨਾ ਅਲਾਉ ਕੀਤਾ ਤੇ ਜਿਹੜਾ ਹੈਗਾ ਇਹਨੂੰ ਡਿਊ ਜਿਹੜਾ ਪ੍ਰੋਸੀਜਰ ਦੇ ਤਹਿਤ ਜਿਹੜੀ ਹੈਗੀ ਇਹਦੀ ਅਰੈਸਟ ਪਾਈ ਗਈ ਐਂਡ ਇਹਨੂੰ ਮਾਨਯੋਗ ਕੋਰਟ 'ਚ ਪੇਸ਼ ਕਰਕੇ ਜਿਹੜਾ ਹੁਣ 5 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਸਾਡੇ ਕੋਲ ਹੈ।
ਸਰ, ਇਨ ਟੱਚ ਵਿੱਚ ਕਿੱਦਾਂ ਆਇਆ ਹਾਰਦਿਕ ਕੰਬੋਜ ਦੇ ਤੇ ਇਹ ਆਪਸ
ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਾਇਆ ਗਿਆ ਕਿ YouTube ਦੇ ਉੱਪਰ ਜਿਹੜੀ ਜਾਂ ਜਿਹੜੇ ਇੰਸਟਾਗ੍ਰਾਮ ਦੇ ਉੱਪਰ ਜਿਹੜੇ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਇਹ ਇਹਨਾਂ ਦੇ ਸੰਪਰਕ ਦੇ ਵਿੱਚ ਆਇਆ ਸੀ। ਤਾਂ ਉਸ ਤੋਂ ਬਾਅਦ ਇਹਦੀ ਜਿਹੜੀ ਉਹਨਾਂ ਨਾਲ ਜਿਹੜੇ ਅਕਿਊਜ਼ਡ ਹੈਗੇ ਸੀ, ਉਹਨਾਂ ਨਾਲ ਚੈਟ ਹੋਣੀ ਸ਼ੁਰੂ ਹੋ ਗਈ, ਜਿਹੜਾ ਹਾਰਦਿਕ ਕੰਬੋਜ ਸੀ। ਇਸ ਤਰੀਕੇ ਨਾਲ ਇਹ ਇਹਨਾਂ ਦੇ ਸੰਪਰਕ 'ਚ ਆ ਕੇ ਅੱਗੇ ਇਹਨੇ ਫਿਰ ਗੱਲਬਾਤ ਵੀ ਸ਼ੁਰੂ ਕਰ ਦਿੱਤੀ ਸੀ।
ਸਰ, ਇਹ ਫੌਜੀ ਦਾ ਡਾਇਰੈਕਟ ਲਿੰਕ ਚ ਆਇਆ ਕਿ ਜਿਸ਼ਾਨ ਜਾਂ ਭੱਟੀ ਦਾ ਕੋਈ ਰੋਲ ਹੈਗਾ ਵਿੱਚ, ਉਹਨਾਂ ਦੇ ਟੱਚ ਨੇ ਕਰਾਇਆ ਇਹਨੂੰ ਆਪਸ ਦੇ ਵਿੱਚ?
ਨਹੀਂ, ਜਿਹੜਾ ਜਿਸ਼ਾਨ ਭੱਟੀ ਜਾਂ ਜਿਹੜੇ ਹੈਗੇ ਉਹਨਾਂ ਦਾ ਜਿਹੜਾ ਨਹੀਂ ਆਇਆ, ਜਿਸ਼ਾਨ ਅਖਤਰ, ਉਹਨਾਂ ਦੇ ਨਾਲ ਇਹਦਾ ਟੱਚ ਨਹੀਂ ਆਇਆ ਸੀ। ਇਹਦਾ ਹਾਰਦਿਕ ਕੰਬੋਜ ਦੇ ਨਾਲ ਜਿਹੜਾ ਟੱਚ ਆਇਆ।
ਅੱਛਾ, ਡਾਇਰੈਕਟਲੀ ਇਨ ਟੱਚ ਹੈ।
ਡਾਇਰੈਕਟਲੀ ਉਹਦੇ ਨਾਲ ਜਿਹੜਾ ਹੈਗਾ ਇਹਦੇ ਵਿੱਚ ਇਹਦੇ ਟੱਚ ਆਇਆ। ਇਹ
ਇਹਨੇ ਬੰਬ ਸੁੱਟਣ ਦੀ ਟ੍ਰੇਨਿੰਗ ਮੰਗੀ ਸੀ ਕਿ ਉਹ ਬੰਦੇ ਨੇ ਆਪ ਇਹਨਾਂ ਨੂੰ ਕਿਹਾ ਸੀ ਵੀ?
ਜਿਹੜੀ ਇਨਵੈਸਟੀਗੇਸ਼ਨ 'ਚ ਤਾਂ ਇਹ ਆਇਆ ਕਿ ਜਦੋਂ ਇਹਨਾਂ ਦੀ ਗੱਲਬਾਤ ਹੁੰਦੀ ਸੀ ਤਾਂ ਜਿਹੜਾ ਹਾਰਦਿਕ ਕੰਬੋਜ ਆ, ਉਸਨੇ ਇਹਨੂੰ ਇੱਕ ਗ੍ਰਨੇਡ ਦੀ ਜਿਹੜੀ ਹੈਗੀ ਸ਼ੋਅ ਕੀਤਾ ਸੀ, ਪਿਕ ਸ਼ੋਅ ਕੀਤੀ ਤੇ ਦੂਸਰਾ ਜਿਹੜਾ ਇੱਕ ਦਿਖਾਇਆ ਕਿ ਕਿਸ ਤਰੀਕੇ ਨਾਲ ਚੱਲਦਾ। ਤਾਂ ਇਸ ਨੇ ਅੱਗੇ ਜਿਹੜੀ ਹੈਗੀ ਹੈ ਆਪਣੇ ਵੱਲੋਂ ਉਸ ਨੂੰ ਚਲਾ ਕੇ ਕਿਸ ਤਰੀਕੇ ਨਾਲ ਚੱਲਦਾ, ਉਹ ਵੀਡੀਓ ਇਹਦੇ ਨਾਲ ਸ਼ੇਅਰ ਕੀਤੀ, ਜਿਹੜੀ ਹੈਗੀ ਵੀਡੀਓ ਦੇ ਜ਼ਰੀਏ, ਵੀਡੀਓ ਕਾਲ ਦੇ ਜ਼ਰੀਏ ਇਹਨੇ ਗੱਲਬਾਤ ਕੀਤੀ।
ਹੋਰ ਵੀ ਕੋਈ ਲੋਕ ਵਿੱਚ ਸ਼ਾਮਲ ਹੋਣ ਦੇ?
ਹਾਂ, ਹਲੇ ਇਹਦੇ ਵਿੱਚ ਜਿਹੜੀ ਹੈਗੀ ਹੈ 9 ਜਣੇ ਅਸੀਂ ਅਰੈਸਟ ਕੀਤੇ ਨੇ। ਬਾਕੀ ਜਿਹੜੇ ਟੋਟਲ ਇਹਦੇ 'ਚ 18 ਅਕਿਊਜ਼ਡ ਹੈਗੇ ਨੇ, ਅਸੀਂ ਉਹਨਾਂ ਦੇ ਜਿਹੜੇ ਕੁਝ ਬਾਹਰ ਬੈਠੇ ਹੈਗੇ ਨੇ, ਬਾਕੀ ਜਿਹਦਾ ਜਿਹਦਾ ਵੀ ਰੋਲ ਹੈਗਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਤੇ ਅਗਰ ਕਿਸੇ ਦਾ ਵੀ ਕੋਈ ਹੋਰ ਰੋਲ ਸਾਹਮਣੇ ਆਉਂਦਾ ਤਾਂ ਡੈਫੀਨੇਟਲੀ ਅਸੀਂ ਅਕੋਰਡਿੰਗ ਟੂ ਜਿਹੜੀ ਸਾਡੇ ਪ੍ਰੋਸੀਜਰ ਹੈ ਅੱਗੇ ਪ੍ਰੋਸੀਡ ਕਰਾਂਗੇ।
ਫਿਲਹਾਲ।